ਅੱਜ ਮੈਂ ਬਣਾ ਰਹੀ ਹਾਂ ਜੀ ਪਾਲਕ, ਪਿਆਜ਼ ਤੇ ਆਲੂ ਦੇ ਬਹੁਤ ਹੀ ਸਵਾਦ ਪਕੌੜੇ। ਤੁਸੀਂ ਨਾ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਿਲਕੁਲ ਇਸ ਤਰ੍ਹਾਂ ਬਹੁਤ ਹੀ ਸਵਾਦ ਪਕੌੜੇ ਬਣਾ ਕੇ ਤਿਆਰ ਕਰ ਸਕਦੇ ਹੋ। ਬਾਜ਼ਾਰੋਂ ਬਿਲਕੁਲ ਲੈ ਕੇ ਆਉਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਬਹੁਤ ਹੀ ਮਾੜੇ ਘਿਓ ਤੇਲ ਦੇ ਵਿੱਚ ਬਣਾਏ ਹੁੰਦੇ ਆ ਤੇ ਘਰ ਦੇ ਵਿੱਚ ਆਪਾਂ ਬਹੁਤ ਹੀ ਹੈਲਥੀ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਨਾ ਇੱਥੇ ਮੈਂ ਫਰੈਸ਼ ਪਾਲਕ ਲਈ ਹੈ ਤੇ ਪਾਲਕ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਉਹਦੀਆਂ ਮੋਟੀਆਂ ਡੰਡੀਆਂ ਜਿਹੜੀਆਂ ਆਪਾਂ ਉਤਾਰ ਲੈਣੀਆਂ ਤੇ ਫਿਰ ਪਾਲਕ ਨੂੰ ਆਪਾਂ ਕੱਟ ਲੈਣਾ ਜੀ। ਪਾਲਕ ਨੂੰ ਨਾ ਥੋੜਾ ਮੋਟਾ ਕੱਟਣਾ ਹੈ, ਬਿਲਕੁਲ ਇਸ ਤਰ੍ਹਾਂ, ਜ਼ਿਆਦਾ ਬਰੀਕ ਨਹੀਂ ਕੱਟਣਾ। ਤੇ ਫਿਰ ਪਾਲਕ ਨੂੰ ਨਾ ਆਪਾਂ ਪਾ ਲੈਣਾ ਖੁੱਲੇ ਬਰਤਨ ਦੇ ਵਿੱਚ, ਕਿਸੇ ਵੀ ਇਸ ਤਰ੍ਹਾਂ ਦਾ ਖੁੱਲਾ ਬਰਤਨ ਲੈ ਲੈਣਾ ਹੈ ਕਿਉਂਕਿ ਆਪਾਂ ਬੈਟਰ ਬਣਾਉਣਾ ਹੈ। ਤੇ ਨਾਲ ਹੀ ਇੱਥੇ ਮੈਂ ਲਏ ਆ ਨਾ ਤਿੰਨ ਤੋਂ ਚਾਰ ਪਿਆਜ਼। ਪਿਆਜ਼ਾਂ ਨੂੰ ਥੋੜਾ ਮੋਟਾ ਤੇ ਇਸ ਤਰ੍ਹਾਂ ਲੰਮਾ ਕੱਟ ਲਿਆ ਹੈ। ਇਸ ਤਰ੍ਹਾਂ ਨਾਲ ਨਾ ਜਿਹੜੇ ਪਕੌੜੇ ਆ ਵਧੀਆ ਵੀ ਲੱਗਦੇ ਆ ਦੇਖਣ ਨੂੰ ਤੇ ਖਾਣ ਦੇ ਵਿੱਚ ਵੀ ਥੋੜੇ ਪਿਆਜ਼ ਵਧੀਆ ਲੱਗਦੇ ਆ ਜੇ ਮੋਟੇ ਕੱਟੇ ਹੋਣ ਤਾਂ। ਤੇ ਨਾਲ ਹੀ ਇੱਥੇ ਨਾ ਮੈਂ ਲਏ ਆ ਤਿੰਨ ਮੀਡੀਅਮ ਸਾਈਜ਼ ਦੇ ਆਲੂ ਤੇ ਉਹਨਾਂ ਨੂੰ ਵੀ ਨਾ ਇਸ ਤਰ੍ਹਾਂ ਪਤਲਾ ਤੇ ਲੰਮਾ ਕੱਟ ਲਿਆ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨਾਂ ਨੂੰ ਕੱਟ ਸਕਦੇ ਆ। ਤੇ ਫਰੈਸ਼ ਹਰਾ ਧਨੀਆ ਜੀ ਕਾਫੀ ਸਾਰਾ ਲਿਆ ਹੈ। ਇਹ ਇਹਦਾ ਟੇਸਟ ਆ ਜਿਹੜਾ ਪਕੌੜਿਆਂ ਦੇ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ। ਤੇ ਆਪਾਂ ਸਿੰਪਲ ਮਸਾਲਿਆਂ ਦੇ ਵਿੱਚ ਅੱਜ ਬਹੁਤ ਹੀ ਸਵਾਦ ਦਾ ਪਕੌੜੇ ਬਣਾ ਕੇ ਤਿਆਰ ਕਰਾਂਗੇ। ਤੇ ਨਾਲ ਹੀ ਇੱਥੇ ਸਵਾਦ ਅਨੁਸਾਰ ਮੈਂ ਲਈ ਹੈ ਜੀ ਕੁੱਟੀ ਹੋਈ ਹਰੀ ਮਿਰਚ ਤੇ ਥੋੜੀ ਜਿਹੀ ਲਾਲ ਮਿਰਚ, ਇਹ ਸਵਾਦ ਅਨੁਸਾਰ ਲੈਣੀ ਆ। ਥੋੜੀ ਜਿਹੀ ਹਲਦੀ ਪਾਊਡਰ, ਇਹਦੇ ਨਾਲ ਨਾ ਕਲਰ ਥੋੜਾ ਵਧੀਆ ਆਉਂਦਾ। ਨਾਲ ਹੀ ਥੋੜਾ ਜਿਹਾ ਧਨੀਆ ਪਾਊਡਰ, ਥੋੜਾ ਜਿਹਾ ਗਰਮ ਮਸਾਲਾ ਤੇ ਤੁਸੀਂ ਇੱਥੇ ਚਾਟ ਮਸਾਲਾ ਵੀ ਲੈ ਸਕਦੇ ਹੋ ਤੇ ਆਮਚੂਰ ਪਾਊਡਰ ਵੀ। ਤੇ ਮੈਂ ਇਹ ਚਾਟ ਮਸਾਲਾ ਲਿਆ ਏ, ਤੁਹਾਡੇ ਕੋਲ ਦੋਨਾਂ ਚੋਂ ਇੱਕ ਹੈਗਾ, ਤੁਸੀਂ ਲੈ ਸਕਦੇ ਹੋ। ਤੇ ਲਾਸਟ ਤੇ ਆਪਾਂ ਲੈਣੀ ਹੈ ਜੀ ਅਜਵਾਇਨ ਤੇ ਸਾਬੁਤ ਕੁੱਟਿਆ ਹੋਇਆ ਨਾ ਧਨੀਆ, ਇਹ ਦੋਨੇ ਚੀਜ਼ਾਂ ਜ਼ਰੂਰ ਲੈਣੀ ਹੈ। ਸਾਬਤ ਧਨੀਆ ਕੁੱਟ ਕੇ ਲੈਣਾ ਹੈ ਚਮਚ ਦਾ ਚੌਥਾ ਹਿੱਸਾ ਤੇ ਨਾਲ ਹੀ ਅਜਵਾਇਨ। ਤੇ ਇੱਕ ਇੱਥੇ ਕੌਲੀ ਮੈਂ ਲਈ ਹੈ ਜੀ ਬੇਸਨ ਅਤੇ ਨਾਲ ਹੀ ਦੋ ਤੋਂ ਤਿੰਨ ਵੱਡੇ ਚਮਚ ਲਏ ਆ ਜੀ ਚੌਲਾਂ ਦਾ ਆਟਾ। ਚੌਲਾਂ ਦੇ ਆਟੇ ਨਾਲ ਨਾ ਜਿਹੜਾ ਪਕੌੜੇ ਆ ਨਾ ਬਹੁਤ ਹੀ ਕੁਰਕੁਰੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਬੇਸਣ ਦੀ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਲੋੜ ਅਨੁਸਾਰ ਲੈਣਾ ਹੈ, ਕਿਉਂਕਿ ਆਪਣੇ ਜਿਹੜੀਆਂ ਸਬਜ਼ੀਆਂ ਜ਼ਿਆਦਾ ਹੈ ਤੇ ਬੇਸਣ ਥੋੜਾ ਲੱਗਦਾ ਹੈ ਤੇ ਜ਼ਰੂਰਤ ਪਈ ਤਾਂ ਆਪਾਂ ਬਾਅਦ ਵਿੱਚ ਬੇਸਣ ਦੀ ਵਰਤੋਂ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਨਾ ਹੱਥ ਨਾਲ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਕਿਉਂਕਿ ਜਿਹੜੀ ਪਾਲਕ ਆ ਤੇ ਪਿਆਜ਼ ਆ ਕਾਫੀ ਪਾਣੀ ਛੱਡਦੇ ਆ ਤੇ ਦੇਖੋ ਉਹਦੇ ਨਾਲ ਜਿਹੜਾ ਬੇਸਣ ਪਾਇਆ ਸੀ ਬਿਲਕੁਲ ਹੀ ਗਿੱਲਾ ਹੋ ਗਿਆ ਹੈ ਤੇ ਜ਼ਿਆਦਾ ਪਾਣੀ ਦੀ ਫਿਰ ਆਪਾਂ ਨੂੰ ਲੋੜ ਵੀ ਨਹੀਂ ਪੈਣੀ। ਤੇ ਬੇਸਣ ਇੱਥੇ ਮੈਂ ਅੱਧੀ ਕੌਲੀ ਹੋਰ ਲੈ ਲਈ ਹੈ ਜੀ। ਤੇ ਬੇਸਣ ਪਾ ਕੇ ਨਾ ਸਾਥ ਦੁਬਾਰਾ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਫਿਰ ਆਪਾਂ ਨੂੰ ਜਿੰਨੀ ਲੋੜ ਹੋਵੇਗੀ ਆਪਾਂ ਉਨਾ ਪਾਣੀ ਇਹਦੇ ਵਿੱਚ ਪਾ ਕੇ ਇਹ ਜਿਹੜਾ ਘੋਲ ਆ, ਇਹ ਬੈਟਰ ਆ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਬਸ ਇੱਥੇ ਥੋੜਾ ਥੋੜਾ ਪਾਣੀ ਲੈ ਕੇ ਉਹਨੂੰ ਛਿੜਕ ਕੇ ਤੇ ਆਪਾਂ ਇਹ ਜਿਹੜਾ ਬੈਟਰ ਬਣਾਉਣਾ ਹੈ ਨਾ, ਇਹ ਗਾੜਾ ਹੀ ਬਣਾਉਣਾ ਹੈ। ਤੇ ਬਸ ਮਲ ਮਲ ਕੇ ਇਸ ਤਰ੍ਹਾਂ ਆਪਾਂ ਇਹਨੂੰ ਤਿਆਰ ਕਰਨਾ ਹੈ ਕਿ ਪਾਲਕ ਤੇ ਪਿਆਜ਼ਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਕਿ ਕਾਫੀ ਸਾਰਾ ਪਾਣੀ ਹੁੰਦਾ ਹੈ।
ਤੇ ਇਹ ਗਾੜਾ ਬੈਟਰ ਬਣਾ ਕੇ ਨਾ ਇਸ ਤਰ੍ਹਾਂ ਆਪਾਂ ਤਿਆਰ ਕਰ ਲੈਣਾ ਹੈ ਜੀ। ਤੇ ਫਿਰ ਆਪਾਂ ਨਾ ਇਹਦੇ ਵਿੱਚ ਪਾਵਾਂਗੇ ਲਾਸਟ ਤੇ ਥੋੜਾ ਜਿਹਾ ਮਿੱਠਾ ਸੋਡਾ, ਬਿਲਕੁਲ ਇੱਕ ਤੋਂ ਦੋ ਪਿੰਚ, ਅਤੇ ਨਾਲ ਹੀ ਸਵਾਦ ਅਨੁਸਾਰ ਆਪਾਂ ਨਮਕ ਪਾਉਣਾ। ਨਮਕ ਲਾਸਟ ਤੇ ਹੀ ਪਾਉਣਾ ਹੈ, ਕਿਉਂਕਿ ਨਾ ਨਮਕ ਪਾਉਣ ਦੇ ਨਾਲ ਵੀ ਜਿਹੜੀ ਪਾਲਕ ਅਤੇ ਪਿਆਜ਼ ਆ ਪਾਣੀ ਛੱਡਣਗੇ। ਇਸ ਲਈ ਜਿਹੜਾ ਇਹ ਬੈਟਰ ਬਣਾ ਰਹੇ ਹਾਂ ਆਪਾਂ, ਇਹ ਪਕੌੜਿਆਂ ਦਾ ਘੋਲ ਬਣਾ ਰਹੇ ਹਾਂ ਨਾ, ਇਹ ਆਪਾਂ ਗਾੜਾ ਬਣਾਉਣਾ ਹੈ। ਜੇ ਆਪਾਂ ਪਹਿਲਾਂ ਹੀ ਪਤਲਾ ਕਰ ਲਿਆ ਨਾ, ਨਮਕ ਪਾਉਣ ਤੋਂ ਬਾਅਦ ਇਹਨੇ ਹੋਰ ਪਤਲਾ ਹੋ ਜਾਣਾ ਹੈ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਵਾਰੀ ਜੀ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਣਾ ਤੇ ਮਿਕਸ ਕਰਕੇ ਨਾ ਆਪਾਂ ਇਹਨੂੰ ਰੈਸਟ ਦੇਣੀ ਆ ਅੱਧੇ ਘੰਟੇ ਦੀ। ਪੰਦਰਾਂ ਮਿੰਟ ਤੋਂ ਤੁਸੀਂ ਅੱਧੇ ਘੰਟੇ ਦੀ ਰੈਸਟ ਜ਼ਰੂਰ ਦੇਣੀ ਹੈ। ਤੇ ਆਪਾਂ ਇਹਨੂੰ ਕਵਰ ਕਰਕੇ ਰੱਖ ਦਿਆਂਗੇ। ਤੇ ਇੱਥੇ ਨਾ ਮੈਂ ਤੀਹ ਮਿੰਟ ਪੂਰੇ, ਯਾਨੀ ਕਿ ਅੱਧਾ ਘੰਟੇ ਨੂੰ ਢੱਕ ਕੇ ਰੱਖ ਦਿੱਤਾ ਸੀ ਤੇ ਆਪਾਂ ਚੈੱਕ ਕਰਕੇ ਦੇਖ ਲੈਂਦੇ ਹਾਂ। ਦੇਖੋ, ਦਿਖ ਰਿਹਾ ਨਾ ਕਿੰਨਾ ਪਾਣੀ ਇਹਨੇ ਛੱਡਿਆ ਹੈ ਪਾਲਕ ਨੇ ਤੇ ਪਿਆਜ਼ਾਂ ਨੇ। ਤੇ ਦੇਖੋ ਆਪਣਾ ਜਿਹੜਾ ਬੈਟਰ ਆਪਾਂ ਗਾੜਾ ਬਣਾ ਕੇ ਰੱਖਿਆ ਸੀ ਇਹ ਘੋਲ ਤੇ ਕਿੰਨਾ ਪਤਲਾ ਹੋ ਗਿਆ ਹੈ। ਬਿਲਕੁਲ ਜਿਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਉਸ ਤਰ੍ਹਾਂ ਦਾ ਬਿਲਕੁਲ ਬਣ ਗਿਆ। ਇਸ ਲਈ ਆਪਾਂ ਇਹਨੂੰ ਨਾ ਪਹਿਲਾਂ ਗਾੜਾ ਕਰ ਲੈਣਾ ਹੈ ਤੇ ਨਮਕ ਪਾਉਣ ਦੇ ਨਾਲ ਫਿਰ ਇਹਨੇ ਕਾਫੀ ਸਾਰਾ ਪਾਣੀ ਜਿਹੜਾ ਇਹ ਰਿਲੀਜ਼ ਕਰ ਦਿਆ। ਤੇ ਫਿਰ ਇੱਥੇ ਇੱਕ ਵਾਰੀ ਇਹਨਾਂ ਨੂੰ ਘੋਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਲਓ ਜੀ, ਆਪਣਾ ਵੇਸਣ ਦਾ ਜਿਹੜਾ ਇਹ ਪਾਲਕ ਪਿਆਜ਼ ਤੇ ਆਲੂ ਵਾਲੇ ਪਕੌੜਿਆਂ ਦਾ ਜਿਹੜਾ ਬੈਟਰ ਆਪਾਂ ਤਿਆਰ ਕਰ ਲਿਆ। ਤੇ ਤੁਸੀਂ ਇੱਥੇ ਨਾ ਥੋੜਾ ਜਿਹਾ ਚਮਚ ਨਾਲ ਵੀ ਇਸ ਤਰ੍ਹਾਂ ਲੈ ਸਕਦੇ ਹੋ ਤੇ ਜਾਂ ਫਿਰ ਹੱਥ ਦੇ ਨਾਲ। ਚਮਚ ਦੇ ਨਾਲ ਥੋੜਾ ਜਿਹਾ ਮੁਸ਼ਕਲ ਆ, ਇਸ ਲਈ ਆਪਾਂ ਨਾ ਹੱਥ ਦੇ ਨਾਲ ਥੋੜਾ ਥੋੜਾ ਇਸ ਤਰ੍ਹਾਂ ਹੀ ਘੋਲ ਇਹ ਬੈਟਰ ਲੈ ਲੈਣਾ ਹੈ ਤੇ ਗਰਮ ਗਰਮ ਤੇਲ ਦੇ ਵਿੱਚ ਪਾ ਕੇ ਸਾਰੇ ਜਿਹੜੇ ਪਕੌੜੇ ਫਰਾਈ ਕਰ ਲੈਣੇ ਆ। ਤੇ ਤੇਲ ਮੈਂ ਪਹਿਲਾਂ ਹੀ ਗਰਮ ਹੋਣ ਲਈ ਰੱਖ ਦਿੱਤਾ ਸੀਗਾ ਤੇ ਤੇਲ ਆਪਣਾ ਨਾ ਮੀਡੀਅਮ ਗਰਮ ਹੋਣਾ ਚਾਹੀਦਾ, ਨਾ ਹੀ ਤਾਂ ਜ਼ਿਆਦਾ ਗਰਮ ਹੋਣਾ ਚਾਹੀਦਾ ਤੇ ਨਾ ਹੀ ਘੱਟ ਗਰਮ ਹੋਣਾ ਚਾਹੀਦਾ। ਜ਼ਿਆਦਾ ਗਰਮ ਹੋਊਗਾ ਤਾਂ ਪਕੌੜੇ ਸੜ ਜਾਣਗੇ, ਘੱਟ ਗਰਮ ਹੋਊਗਾ ਤਾਂ ਪਕੌੜਿਆਂ ਦੇ ਵਿੱਚ ਜਿਹੜਾ ਤੇਲ ਚਲਾ ਜਾਵੇਗਾ, ਫਿਰ ਪਕੌੜਿਆਂ ਦੇ ਵਿੱਚ ਤੇਲ ਤੇਲ ਹੀ ਲੱਗੇਗਾ। ਇਸ ਲਈ ਮੀਡੀਅਮ ਸੇਕ ਤੇ ਨਾ ਆਪਾਂ ਸਾਰਾ ਬੈਟਰ ਥੋੜਾ ਥੋੜਾ ਜਿਸ ਸਾਈਜ਼ ਦੇ ਆਪਾਂ ਪਕੌੜੇ ਬਣਾਉਣੇ ਆ ਪਾ ਕੇ ਤੇ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ ਹੈ। ਸਾਰੇ ਇਸ ਤਰ੍ਹਾਂ ਪਾ ਕੇ ਨਾ ਥੋੜਾ ਥੋੜਾ ਬੈਟਰ ਪਕੌੜੇ ਪਾ ਕੇ ਨਾ ਆਪਾਂ ਇਹਨਾਂ ਨੂੰ ਦਸ ਤੋਂ ਪੰਦਰਾਂ ਸੈਕਿੰਡ ਨਹੀਂ ਬਿਲਕੁਲ ਵੀ ਹਿਲਾਉਣਾ। ਜਿਵੇਂ ਆਪਾਂ ਨੂੰ ਲੱਗੇ ਨਾ ਵੀ ਥੋੜਾ ਇਹਨਾਂ ਨੂੰ ਸੇਕ ਲੱਗ ਗਿਆ ਹੈ, ਪੰਦਰਾਂ ਤੋਂ ਵੀਹ ਸੈਕਿੰਡ, ਉਸ ਤੋਂ ਬਾਅਦ ਹੀ ਆਪਾਂ ਇਹ ਜਿਹੜੇ ਸਾਰੇ ਪਕੌੜੇ ਆ ਇਹਨਾਂ ਨੂੰ ਹਿਲਾਉਣਾ ਹੈ। ਨਹੀਂ ਤਾਂ ਕਈ ਵਾਰੀ ਉਹ ਗਿੱਲੇ ਹੀ ਹੁੰਦੇ ਆ ਤੇ ਫਿਰ ਆਪਣੀ ਜਿਹੜੀ ਝਾਰਨੀ ਹੈ ਨਾ, ਝਾਰਨੀ ਦੇ ਨਾਲ ਗਿੱਲਾ ਗਿੱਲਾ ਬੈਟਰ ਲੱਗ ਜਾਂਦਾ ਹੈ। ਤੇ ਫਿਰ ਲਗਾਤਾਰ ਹਿਲਾਉਂਦੇ ਹੋਏ ਨਾ ਮੀਡੀਅਮ ਸੇਕ ਤੇ ਇਹਨਾਂ ਨੂੰ ਫਰਾਈ ਕਰਨਾ ਜੀ ਆਪਾਂ ਬਸ। ਜੇ ਤੇਜ਼ ਸੇਕ ਤੇ ਫਰਾਈ ਕਰਾਂਗੇ ਤਾਂ ਫਿਰ ਇਹ ਕੱਚੇ ਵੀ ਰਹਿ ਜਾਣਗੇ। ਤੇ ਇਸ ਲਈ ਮੀਡੀਅਮ ਸੇਕ ਤੇ ਆਪਾਂ ਇਹਨਾਂ ਨੂੰ ਪੂਰੇ ਜਿਸ ਤਰ੍ਹਾਂ ਦਾ ਪਕੌੜਿਆਂ ਦਾ ਕਲਰ ਹੁੰਦਾ ਏ ਉਸੇ ਹਿਸਾਬ ਦੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ। ਦੇਖੋ, ਇੱਥੇ ਅੱਧੇ ਫਰਾਈ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰ ਲੈਣਾ ਏ। ਇਸੇ ਤਰ੍ਹਾਂ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਹੈ ਜੀ ਤੇ ਸੇਕ ਆਪਣਾ ਮੀਡੀਅਮ ਹੀ ਹੋਣਾ ਮਤਲਬ ਹੋਣਾ ਚਾਹੀਦਾ ਹੈ।
ਤੇ ਲਓ, ਆਪਾਂ ਨੂੰ ਬਿਲਕੁਲ ਇਸ ਤਰ੍ਹਾਂ ਦਾ ਕਲਰ ਚਾਹੀਦਾ ਹੈ ਜੀ। ਪਕੌੜੇ ਆਪਣੇ ਜਿਹੜੇ ਆ ਬਣ ਚੁੱਕੇ ਨੇ, ਫਰਾਈ ਹੋ ਚੁੱਕੇ ਨੇ ਤੇ ਆਪਾਂ ਇਹਨਾਂ ਨੂੰ ਤਲ ਲਿਆ ਏ ਤੇ ਆਪਾਂ ਇਹਨਾਂ ਨੂੰ ਕੱਢ ਲੈਣਾ ਏ ਇਸ ਤਰ੍ਹਾਂ ਝਾਰਨੀ ਦੂਸਰੀ ਦੇ ਵਿੱਚ ਜਾਂ ਕਿਸੇ ਜਾਲੀ ਦੇ ਵਿੱਚ। ਜਦੋਂ ਹੀ ਇਹਨਾਂ ਦਾ ਤੇਲ ਦੇ ਤੁਪਕੇ ਡਿੱਗਣੋਂ ਹਟ ਗਏ ਨਾ, ਫਿਰ ਆਪਾਂ ਇਹਨੂੰ ਸਾਈਡ ਤੇ ਪਲੇਟ ਦੇ ਵਿੱਚ ਪਾ ਲੈਣਾ ਹੈ। ਤੁਸੀਂ ਪਲੇਟ ਦੇ ਵਿੱਚ ਪਾਉਣ ਤੋਂ ਪਹਿਲਾਂ ਉਹਦੇ ਨੀਚੇ ਨਿਊਜ਼ਪੇਪਰ ਵੀ ਰੱਖ ਸਕਦੇ ਹੋ ਤੇ ਨਹੀਂ ਕਿਸੇ ਜਾਲੀ ਦੇ ਵਿੱਚ ਵੀ ਉਹਨੂੰ ਰੱਖ ਸਕਦੇ ਹੋ। ਤੇ ਲਓ, ਪਕੌੜੇ ਆਪਾਂ ਸਾਈਡ ਤੇ ਪਲੇਟ ਦੇ ਵਿੱਚ ਕੱਢ ਲਏ ਆ ਜੀ। ਤੇ ਇਸੇ ਤਰ੍ਹਾਂ ਨਾ ਆਪਾਂ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲੈਣੇ ਆ। ਜੇ ਬਚਿਆ ਹੋਇਆ ਬੈਟਰ ਆ ਉਹਦੇ ਵੀ ਸਾਰੇ ਪਕੌੜੇ ਇਸੇ ਤਰ੍ਹਾਂ ਫਰਾਈ ਕਰ ਲੈਣੇ ਆ ਤੇ ਇਹਨੂੰ ਜਾਲੀ ਦੇ ਵਿੱਚ ਕੱਢ ਕੇ ਇਹਦਾ ਤੇਲ ਬਿਲਕੁਲ ਨਿਚੋੜ ਕੇ ਨਾ ਫਿਰ ਆਪਾਂ ਇਹਨਾਂ ਨੂੰ ਸਰਵ ਕਰਨਾ ਹੈ। ਪਕੌੜੇ ਆਪਣੇ ਬਣ ਕੇ ਤਿਆਰ ਹੋ ਚੁੱਕੇ ਆ ਜੀ। ਤੁਸੀਂ ਇਹਨੂੰ ਗਰਮਾ ਗਰਮ ਸਰਵ ਕਰੋ, ਨਾਲ ਚਾਹ, ਕੌਫੀ, ਦੁੱਧ ਦੇ ਨਾਲ ਬਹੁਤ ਹੀ ਸਵਾਦ ਲੱਗਦੇ ਆ। ਕਦੇ ਕਦਾਈ ਬਣਾ ਕੇ ਖਾਈਏ ਨਾ, ਬਹੁਤ ਹੀ ਚੰਗੇ ਲੱਗਦੇ ਆ। ਤੇ ਘਰ ਦੀ ਬਣੀ ਹੋਈ ਚੀਜ਼ ਆਪਦੇ ਹੱਥਾਂ ਦੇ ਨਾਲ ਵਧੀਆ ਵੀ ਹੁੰਦੀ ਆ, ਹੈਲਥੀ ਵੀ ਹੁੰਦੀ ਆ ਤੇ ਆਪਾਂ ਆਪਣੀ ਮਨਪਸੰਦ ਦੇ ਹਿਸਾਬ ਦੇ ਨਾਲ ਬਣਾਉਂਦੇ ਆ। ਬਾਹਰ ਦੀਆਂ ਚੀਜ਼ਾਂ ਨੂੰ ਛੱਡੋ, ਤੁਸੀਂ ਘਰ ਦੇ ਵਿੱਚ ਹੀ ਟੇਸਟੀ ਤੇ ਹੈਲਥੀ ਪਕੌੜੇ ਬਣਾ ਕੇ ਤੁਸੀਂ ਖਾਓ। ਕਦੇ ਕਦਾਈ, ਐਵਰੀ ਡੇ ਨਹੀਂ ਖਾਣੇ। ਤੇ ਬਹੁਤ ਹੀ ਵਧੀਆ ਪਕੌੜੇ ਬਣੇ ਆ ਜੀ। ਤੁਹਾਨੂੰ ਇਹ ਪਕੌੜਿਆਂ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਨਾ, ਫਿਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਤੇ ਕਦੇ ਕਤਾਈ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ। ਮਿਲਦੇ ਹਾਂ ਨਵੀਂ ਤੇ ਟੇਸਟੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।